ਉਸਤਾਦ ਤੇ ਜ਼ਰੂਰ ਪਾਣਾ ਰਮਨ ਭਾਈ ਦੇ। ਕੱਟੋ ਰਿਬਨ।
ਇਹਨਾਂ ਪਿੰਡ ਵਾਸੀਆਂ ਨੇ ਦਿੱਤਾ ਆ, ਉਹ ਸਾਰਿਆਂ ਨਾਲ ਰਲ ਮਿਲ ਕੇ ਤੇ ਸਾਰਿਆਂ ਦੀ ਸਹਿਮਤੀ ਨਾਲ ਚਲਾਉਣ ਤੇ ਲੋਕ ਭਲਾਈ ਦੇ ਕੰਮ ਕਰਨ। ਦਿਲੋਂ ਦੁਆਵਾਂ ਕਰਦੇ ਇਹਨਾਂ ਲਈ ਵੀ। ਤੇ ਦੂਜੇ ਕੋਚ ਭਾਜੀ ਰਮਨ ਭਰਥਲਾ, ਉਹ ਵੀ ਸਾਡੇ ਵਿੱਚ ਪਹੁੰਚ ਚੁੱਕੇ ਆ। ਸਾਡੇ ਤਾਇਆ ਜੀ ਕੈਪਟਨ ਤਰਸੇਮ ਸਿੰਘ, ਉਹ ਵੀ ਸਾਡੇ ਵਿੱਚ ਪਹੁੰਚ ਚੁੱਕੇ ਆ। ਪੀਪੀ ਅਰੋੜਾ ਸਮਾਜ ਸੇਵੀ, ਉਹ ਵੀ ਥੋੜੇ ਟਾਈਮ ਸਾਡੇ ਵਿਚਕਾਰ ਆਣਗੇ। ਚੇਅਰਮੈਨ ਧਰਮਪਾਲ, ਉਹ ਵੀ ਸਾਡੇ ਵਿਚਕਾਰ ਬੈਠੇ ਆ। ਸ਼ਿਵ ਸ਼ਰਮਾ ਪਨਿਆਲੀ ਤੋਂ, ਉਹ ਵੀ ਥੋੜੇ ਟਾਈਮ ਵਿੱਚ ਵਿਚਕਾਰ।
ਅੱਜ ਪਿੰਡ ਜੀਓਵਾਲ ਵਿੱਚ ਇੱਕ ਨੌਜਵਾਨ ਅਗਨੀਵੀਰ ਵਿੱਚ ਭਰਤੀ ਹੋ ਕੇ ਟ੍ਰੇਨਿੰਗ ਪੂਰੀ ਕਰਕੇ ਆਪਣੇ ਘਰ ਆਇਆ। ਘਰ ਦੇ ਵਿੱਚ ਅੱਜ ਖੁਸ਼ੀਆਂ ਭਰਿਆ ਮਾਹੌਲ ਹੈ, ਜਿਸ ਵਿੱਚ ਸਾਰੇ ਪਿੰਡ ਦੇ ਲੋਕ, ਰਿਸ਼ਤੇਦਾਰ ਇਕੱਠੇ ਹੋਏ ਹਨ। ਉਹਨਾਂ ਨੇ ਉਸ ਬੱਚੇ ਦਾ ਭਰਵਾਂ ਸਵਾਗਤ ਕੀਤਾ ਹੈ ਅਤੇ ਉਹਨਾਂ ਦੱਸਿਆ ਕਿ ਇਸ ਅਗਨੀਵੀਰ ਭਰਤੀ ਹੋਣ ਵਾਸਤੇ ਕੋਚ ਸਾਹਿਬ, ਜੋ ਕਿ ਜਿਹਨਾਂ ਦਾ ਨਾਮ ਰਮਨ ਜੀ ਹੈ, ਅਸੀਂ ਉਹਨਾਂ ਨਾਲ ਗੱਲ ਕਰਾਵਾਂਗੇ। ਰਮਨ ਜੀ, ਦੱਸੋ ਜੀ ਸਾਨੂੰ ਇਹਦੇ ਬਾਰੇ ਜੀ।
ਇਹ ਜੀ ਬਣਿਆ, ਪਹਿਲਾਂ ਦੋ ਸਾਲ ਤੋਂ ਤਿਆਰੀ ਕਰ ਰਿਹਾ ਸੀਗਾ ਮੁੰਡਾ।
ਉੱਚੀ ਬੋਲੋ ਜੀ। ਹਾਂ ਜੀ।
ਪਹਿਲਾਂ ਕੀ ਸੀਗਾ, ਪਹਿਲਾਂ ਥੋੜਾ ਵੈਕੈਂਸੀ ਦੇ ਵਿੱਚ ਹੁੰਦਾ ਥੋੜਾ ਡਿਫਰੈਂਸ ਤੇ ਮੈਡੀਕਲ ਇਸ਼ੂ ਦੇ ਕਰਕੇ ਰਹਿ ਗਿਆ। ਦੋ ਤਿੰਨ ਵਾਰੀ ਟਰਾਈ ਕਰਿਆ, ਜਿਹਦੀ ਲਾਸਟ ਟਰਾਈ ਸੀ ਇਹਦੀ, ਉਹਦੇ ਵਿੱਚ ਭਰਤੀ ਹੋਇਆ ਸੀ ਮੁੰਡਾ ਇਹ, ਤੇ ਹੁਣ ਅੱਠ ਮਹੀਨੇ ਬਾਅਦ ਇਹ ਵਾਪਸ ਆਇਆ ਟ੍ਰੇਨਿੰਗ ਤੋਂ।
ਹਾਂ ਰਮਨ ਜੀ, ਇਹ ਦੱਸੋ ਕਿ ਤੁਸੀਂ ਕੋਈ ਟ੍ਰੇਨਿੰਗ ਸੈਂਟਰ ਕਿੱਥੇ ਖੋਲ੍ਹਿਆ ਹੋਇਆ
ਭਰਥਲੇ ਹੈ ਜੀ, ਇਹ ਫ੍ਰੀ ਹੈ ਕੋਚਿੰਗ ਸੈਂਟਰ, ਕੋਈ ਪੈਸਾ ਨਹੀਂ ਹੈਗਾ ਉਰੇ।
ਜੀ?
ਅਗਰ ਕੋਈ ਵੀ ਬੱਚਾ ਆ ਸਕਦਾ ਕਿਤੇ ਬਲਾਚੌਰ ਇਲਾਕੇ ਦਾ, ਜਿਹਨੇ ਪੰਜਾਬ ਪੁਲਿਸ ਦੀ ਤਿਆਰੀ ਕਰਨੀ ਆ, ਇੰਡੀਅਨ ਆਰਮੀ ਦੀ ਕਰਨੀ ਆ, ਕੋਈ ਵੀ ਸੈਂਟਰ ਦੀ ਫੋਰਸ ਹੈ, ਕੋਈ ਵੀ ਪੈਰਾਮਿਲਟਰੀ ਫੋਰਸ ਹੈ, ਉਹਦੀ ਤਿਆਰੀ ਫ੍ਰੀ ਹੈ ਜੀ।
ਤੁਸੀਂ ਤੁਸੀਂ ਕਿੰਨੇ ਕੁ ਬੱਚੇ ਤਿਆਰ ਕੀਤੇ ਜੀ ਅਜੇ ਤੱਕ ਜੀ ਇਹ ਨੌਜਵਾਨ?
ਹੁਣ ਜੀ ਲਗਭਗ ਵੀਹ ਦੇ ਕਰੀਬ ਹੈ ਜਿਹੜੇ, ਜਾਣੀ ਕਿ ਅਗਰ ਜੇ ਫਿਜ਼ੀਕਲ ਕਲੀਅਰ ਦੀ ਗੱਲ ਕਰਾਂ ਉਹਦਾ ਚਾਲੀ ਪੰਜਾਹ ਕਰ ਗਏ ਵੇ, ਜੋ ਆਰਮੀ ਦੇ ਵਿੱਚ ਜਾ ਚੁੱਕੇ ਆ ਵੀਹ ਦੇ ਕਰੀਬ ਹੈ ਬੱਚੇ ਜੀ।
ਤੁਸੀਂ ਆਪਣਾ ਕੰਟੈਕਟ ਨੰਬਰ ਦੱਸੋਗੇ ਜੀ? ਨੰਬਰ ਦੱਸੋ ਜੀ।
ਹਾਂਜੀ ਹਾਂਜੀ, ਨੰਬਰ ਹੈਗਾ eight four two seven zero five eight six nine four.
ਤੁਹਾਨੂੰ ਇਸ ਫੋਨ ਤੇ ਕੰਟੈਕਟ ਕਰਕੇ ਕੋਈ ਵੀ ਜਵਾਨ ਆ ਕੇ ਤੁਹਾਡੇ ਕੋਲ ਟ੍ਰੇਨਿੰਗ ਲੈ ਸਕਦਾ।
ਹਾਂਜੀ ਹਾਂਜੀ, ਕੋਈ ਵੀ ਆ ਸਕਦਾ, ਕੋਈ ਵੀ, ਕੋਈ ਫੌਜ ਦੀ, ਕੋਈ ਵੀ ਆਰਮੀ ਦੀ ਕਿਸੇ ਤਰ੍ਹਾਂ ਦੀ ਤਿਆਰੀ ਕਰਨੀ ਆ ਸਕਦੇ ਆ।
ਕਿੰਨੇ ਟਾਈਮ ਤਿਆਰ ਕਰਦੇ ਨੇ ਤੁਸੀਂ ਜੀ ਇਹ ਜਵਾਨ ਨੂੰ ਜੀ?
ਅਗਰ ਬਿਲਕੁਲ ਜ਼ੀਰੋ ਤੋਂ ਤਿਆਰੀ ਕਰਨੀ ਹੈ, ਘੱਟੋ ਘੱਟ ਤਿੰਨ ਮਹੀਨੇ ਦਾ ਸਮਾਂ ਤਾਂ ਚਾਹੀਦਾ ਜੀ ਆਰਮੀ ਵਾਸਤੇ। ਪੰਜਾਬ ਪੁਲਿਸ ਪੰਤਾਲੀ ਦਿਨ ਦੇ ਵਿੱਚ, ਅਗਰ ਤੁਸੀਂ ਪਹਿਲਾਂ ਘਰੇ ਤਿਆਰੀ ਕਰ ਰਹੇ ਹੋ ਮਾੜੀ ਮੋਟੀ, ਤਾਂ ਪੰਤਾਲੀ ਦਿਨ ਦੇ ਵਿੱਚ ਫਿਜ਼ੀਕਲ ਵਾਸਤੇ ਤਿਆਰ ਹੋ ਜਾਂਦਾ ਬੱਚਾ।
ਨੌਜਵਾਨ ਵਿਸ਼ਾਲ ਵਿਸ਼ਾਲ ਜੀ, ਤੁਹਾਨੂੰ ਬਹੁਤ ਬਹੁਤ ਵਧਾਈਆਂ ਇੱਥੇ ਆਪਣੇ ਘਰ ਆਉਣ ਤੇ। ਮੈਨੂੰ ਇਹ ਦੱਸੋ, ਤੁਹਾਨੂੰ ਕਿਹੋ ਜਿਹਾ ਲੱਗਿਆ
ਬਹੁਤ ਵਧੀਆ ਲੱਗਿਆ, ਪਿੰਡ ਵਾਲਿਆਂ ਨੇ ਬਹੁਤ ਹੀ ਵਧੀਆ ਸਵਾਗਤ ਕੀਤਾ ਹੈ। ਬਹੁਤ ਹੀ ਬੈਂਡ ਵਾਜੇ ਨਾਲ ਲੈ ਕੇ ਆਏ ਆ ਘਰਾਂ ਮੈਨੂੰ ਅਤੇ ਉਸ ਤੋਂ ਬਾਅਦ ਮੱਥਾ ਟੇਕਿਆ ਹੈ, ਆਪਣੇ ਸਾਰੇ ਸੱਜਣਾ ਮਿੱਤਰਾਂ ਨੂੰ ਮਿਲੇ ਹਾਂ, ਪਰਿਵਾਰ ਨਾਲ।
ਜਿੱਥੇ ਤੁਸੀਂ ਟ੍ਰੇਨਿੰਗ ਕਰਕੇ ਆਏ, ਤੁਹਾਨੂੰ ਉੱਥੇ ਕਿਹੋ ਜਿਹਾ ਕਿਸੇ, ਅਹ, ਮਾਹੌਲ ਲੱਗਿਆ ਤੁਹਾਨੂੰ ਕਿਹੋ ਜਿਹਾ?
ਮਾਹੌਲ ਵਧੀਆ ਸੀ ਉੱਥੇ ਵੀ, ਉਸਤਾਦ ਮਿਲੇ ਆ, ਭਾਜੀ ਵਰਗੇ ਉਸਤਾਦ ਮਿਲੇ ਉੱਥੇ ਜੀ ਅਤੇ ਉਹਨਾਂ ਨੇ ਬਹੁਤ ਚੰਗੀ ਟ੍ਰੇਨਿੰਗ ਦਿੱਤੀ ਸਾਨੂੰ, ਹਰੇਕ ਤਰ੍ਹਾਂ ਦੇ ਹਥਿਆਰ ਚਲਾਉਣਾ ਸਿਖਾਇਆ ਅਤੇ ਗਰਾਊਂਡ ਦੀ ਹਰੇਕ ਨੀਤੀ ਸਾਨੂੰ ਦੱਸੀ ਕਿੱਦਾਂ ਕਰਨੀ ਹੈ ਸਾਰੀ। ਸਾਨੂੰ ਸਾਡੇ ਟੈਸਟ ਕੀਤੇ, ਟੈਸਟ ਪਾਸ ਕਰਵਾਏ ਸਾਡੇ ਕੋਲੋਂ ਅਤੇ ਸਾਨੂੰ ਬਹੁਤ ਹੀ ਇੱਜ਼ਤ ਮਾਣ ਨਾਲ ਉੱਥੋਂ ਉਹਨਾਂ ਨੂੰ ਤੋਰਿਆ ਹੈ ਅਤੇ ਸਾਨੂੰ ਜੋ ਵੀ ਸਾਡਾ ਫੌਜ ਦੀ ਹੈਗੀ ਆ ਉਹ ਸਾਜੋ ਸਮਾਨ ਦਿੱਤਾ ਸਾਨੂੰ ਉਹਨਾਂ ਨੇ, ਕਾਰਡ ਕੂਡ ਵਗੈਰਾ ਸਭ ਕੁਝ ਦਿੱਤੇ ਆ।
ਤੁਹਾਡੀ ਕਿੰਨੀ ਛੁੱਟੀ ਹੈ ਜੀ ਹੁਣ ਜੀ?
ਛੁੱਟੀ ਸਾਡੀ ਇੱਕ ਤੀਹ ਦਿਨ ਦੀ ਛੁੱਟੀ ਆ, ਮਹੀਨੇ ਦੀ ਛੁੱਟੀ ਦਿੱਤੀ ਪੂਰੀ।
ਵਿਸ਼ਾਲ ਜੀ, ਇੱਥੇ ਤੁਸੀਂ ਆਪਣੇ ਮਾਂ-ਬਾਪ ਦਾ ਬਹੁਤ ਧੰਨਵਾਦ ਕਰਦੇ, ਨਾਲ ਨਾਲ ਰਮਨ ਜੀ ਦਾ ਕਿੰਨਾ ਧੰਨਵਾਦ ਕਰਦੇ ਜੀ, ਤੁਹਾਡੇ ਕੋਚ ਜੀ?
ਬਹੁਤ ਧੰਨਵਾਦ ਕਰਦੇ ਕੋਚ ਸਾਹਿਬ ਨੇ ਸਾਡੀ ਬਹੁਤ ਹੀ ਮਿਹਨਤ ਨੀਂਹ ਪੱਥਰ ਨਾਲ ਰੱਖਿਆ ਸਾਡਾ, ਤਾਂ ਹੀ ਅਸੀਂ ਫੌਜ 'ਚ ਗਏ ਹਾਂ ਅਤੇ ਇਸ ਵਾਰ ਆਪਾਂ ਕੋਚ ਸਾਹਿਬ ਦਾ ਬਹੁਤ ਹੀ ਧੰਨਵਾਦ ਕਰਦੇ ਹਾਂ।
ਬਹੁਤ ਬਹੁਤ ਧੰਨਵਾਦ ਜੀ। ਇਹ ਸਨ ਜੀ ਵਿਸ਼ਾਲ ਜੀ, ਜੇ ਕੋਈ ਨਵੇਂ ਭਰਤੀ ਹੋ ਕੇ ਆਏ ਨੇ, ਆਪਣੀ ਛੁੱਟੀ ਆਪਣੇ ਘਰ ਵਿੱਚ ਆਏ, ਵਿਆਹ ਵਰਗਾ ਮਾਹੌਲ ਬਣਿਆ ਹੋਇਆ ਇੱਥੇ ਘਰ ਦੇ ਵਿੱਚ, ਪਿੰਡ ਵਾਸੀ ਸਾਰੇ ਰਿਸ਼ਤੇਦਾਰ ਇਕੱਠੇ ਹੋਏ ਹਨ। ਬਹੁਤ ਬਹੁਤ ਧੰਨਵਾਦ ਜੀ।